ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਨਹਿ ਕਲੰਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘਰਿਆਲਾ ਲੜਕੀਆਂ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਦੋ ਕਮਰਿਆਂ ਅਤੇ ਚਾਰ ਦੀਵਾਰੀ ਦਾ ਉਦਘਾਟਨ ਕਰਨ ਦੇ ਲਈ ਸਰਦਾਰ ਸਰਵਨ ਸਿੰਘ ਧੁੰਨ, ਐਮਐਲਏ ਹਲਕਾ ਖੇਮਕਰਨ, ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਨੂੰ ਸਕੂਲ ਇੰਚਾਰਜ, ਸਮੂਹ ਸਟਾਫ, ਸਕੂਲ ਮੈਨੇਜਮੈਂਟ ਕਮੇਟੀ ਤੇ ਵੱਖ-ਵੱਖ ਸਰਪੰਚਾਂ, ਮਾਪਿਆਂ ਤੇ ਮੋਹਤਬਰਾਂ ਨੇ ਜੀਓ ਆਇਆਂ ਆਖਿਆ। ਉਦਘਾਟਨ ਉਪਰੰਤ ਹਲਕਾ ਵਿਧਾਇਕ ਵੱਲੋਂ ਬੱਚਿਆਂ ਦੁਆਰਾ ਤਿਆਰ ਕੀਤੀ ਪ੍ਰਦਰਸ਼ਨੀ ਦਾ ਜਾਇਜ਼ਾ ਵੀ ਲਿਆ ਤੇ ਬੱਚਿਆਂ ਨੂੰ ਹੋਰ ਅੱਗੇ ਵਧਣ ਲਈ ਪ੍ਰੇਰਿਆ। ਉਹਨਾਂ ਨੇ ਸਕੂਲ ਇੰਚਾਰਜ, ਸਮੂਹ ਸਟਾਫ ਦੁਆਰਾ ਬੱਚਿਆਂ ਨੂੰ ਕਰਵਾਈ ਗਈ ਸਖਤ ਮਿਹਨਤ ਦੀ ਪ੍ਰਸ਼ੰਸਾ ਵੀ ਕੀਤੀ। ਦੱਸਣਾ ਚਾਹੁੰਦਾ ਹਾਂ ਕਿ ਸਰਵਨ ਸਿੰਘ ਧੁੰਨ ਨੇ ਇਸ ਇਲਾਕੇ ਵਿੱਚ ਪੜ੍ਹਾਈ ਦਾ ਪੱਧਰ ਹੋਰ ਉੱਚਾ ਚੁੱਕਣ ਲਈ ਹਰ ਸੰਭਵ ਸਹਾਇਤਾ ਦੇਣ ਦੀ ਗੱਲ ਵੀ ਆਖੀ। ਦੱਸਣਾ ਚਾਹੁੰਦਾ ਹਾਂ ਕਿ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਨਹਿ ਕਲੰਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਦੋ ਕਮਰਿਆਂ ਤੇ ਚਾਰ ਦੀਵਾਰੀ ਦਾ ਉਦਘਾਟਨ ਕਰਨ ਲਈ ਸਰਦਾਰ ਸਰਵਨ ਸਿੰਘ ਧੁੰਨ, ਐਮਐਲਏ ਹਲਕਾ ਖੇਮਕਰਨ, ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਨੇ ਬੱਚਿਆਂ ਦੀ ਪੜ੍ਹਾਈ ਦਾ ਪੱਧਰ ਵੇਖ ਕੇ ਬਹੁਤ ਖੁਸ਼ ਹੋਏ ਅਤੇ ਮਾਪਿਆਂ ਨੂੰ ਹਰ ਸੰਭਵ ਸਹਾਇਤਾ ਦੇਣ ਲਈ ਗੱਲ ਵੀ ਆਖੀ ਅਤੇ ਉਹਨਾਂ ਨੇ ਕਿਹਾ ਕਿ ਸਾਡੇ ਸਕੂਲ ਦੇ ਬੱਚੇ ਇੱਕ ਦਿਨ ਪੰਜਾਬ ਵਿੱਚ ਵੱਡੀਆਂ ਮੱਲਾਂ ਮਾਰਨਗੇ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਹਰ ਸੰਭਵ ਸਹਾਇਤਾ ਦੇਣ ਲਈ ਤਿਆਰ ਹਾਂ। ਉਹਨਾਂ ਨੇ ਬੱਚਿਆਂ ਨੂੰ ਹੋਰ ਅੱਗੇ ਵਧਣ ਲਈ ਪ੍ਰੇਰਿਆ ਅਤੇ ਹਰਬੰਸ ਸਿੰਘ ਧਾਲੀਵਾਲ, ਜੋ ਰਿਟਾਇਰ ਹੋ ਚੁੱਕੇ ਪ੍ਰਿੰਸੀਪਲ ਹਨ, ਉਹਨਾਂ ਦੀਆਂ ਹਰ ਸੇਵਾਵਾਂ ਦੀ ਪ੍ਰਸ਼ੰਸਾ ਵੀ ਕੀਤੀ। ਦੱਸਣਾ ਚਾਹੁੰਦਾ ਹਾਂ ਕਿ ਅੱਜ ਸਰਦਾਰ ਭਗਵੰਤ ਸਿੰਘ ਮਾਨ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਨਹਿ ਕਲੰਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਦੋ ਕਮਰਿਆਂ ਤੇ ਚਾਰ ਦੀਵਾਰੀ ਦਾ ਉਦਘਾਟਨ ਕਰਨ ਲਈ ਸਰਦਾਰ ਸਰਵਨ ਸਿੰਘ ਧੁੰਨ ਉਚੇਚੇ ਤੌਰ ਤੇ ਪਹੁੰਚੇ। ਤੁਸੀਂ ਵੇਖ ਰਹੇ ਹੋ zor TV.
ਬਹੁਤ ਹੀ ਮੇਰੇ ਮਨ ਨੂੰ ਖੁਸ਼ੀ ਹੋਈ ਸਾਡੇ ਸਕੂਲ ਦਾ ਜਿਹੜਾ ਪ੍ਰਬੰਧ ਵੇਖ ਕੇ। ਮੈਂ ਇਸ ਗੱਲ ਦੀ ਪ੍ਰਿੰਸੀਪਲ ਮੈਮ ਨੂੰ ਅਤੇ ਜਿਹੜੇ ਪਹਿਲੇ ਸਾਡੇ ਪ੍ਰਿੰਸੀਪਲ ਸਾਹਿਬ ਇੱਥੇ ਰਹੇ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਤੁਸੀਂ, ਤੁਹਾਡੇ ਸਾਰੇ ਸਟਾਫ ਨੇ ਵਾਕਿਆ ਹੀ ਬਹੁਤ ਮਿਹਨਤ ਕੀਤੀ ਔਰ ਬਹੁਤ ਮਿਹਨਤ ਤੁਸੀਂ ਕਰ ਰਹੇ ਹੋ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ, ਇਹ ਸਾਡਾ ਬੱਚੀਆਂ ਸਾਡੀਆਂ ਦਾ ਸਕੂਲ ਹੈ। ਕਿਸੇ ਨੇ ਬੜਾ ਵਧੀਆ ਲਿਖਿਆ ਹੈ ਕਿ ਧੀਆਂ ਹੁੰਦੀਆਂ ਧੀਆਂ, ਧੀਆਂ ਬਾਝ ਨਾ ਲੱਗਣ ਤੀਆਂ, ਧੀਆਂ ਨੂੰ ਸਤਿਕਾਰ ਦਿਓ, ਰੱਬ ਦੇ ਕੰਮ ਵਿੱਚ ਵਿਘਨ ਪਊਗਾ ਲੋਕੋ, ਧੀ ਨਾ ਮਾਰ ਦਿਓ। ਕਿਉਂਕਿ ਜਿਹੜੀਆਂ ਇਹ ਸਾਡੀਆਂ ਧੀਆਂ ਹੈ, ਇਹਨਾਂ ਦਾ ਰੁਤਬਾ ਬੜਾ ਉੱਚਾ ਤੇ ਸੁੱਚਾ ਹੈ। ਧੀਆਂ ਅਤੇ ਧਰੇਕਾਂ ਹੁੰਦੀਆਂ ਰੌਣਕ ਵਿਹੜੇ ਦੀ। ਜਿਹੜੀਆਂ ਇਹ ਸਾਡੀਆਂ ਕੁੜੀਆਂ ਹੁੰਦੀਆਂ, ਇਹ ਸਾਡੇ ਵਿਹੜਿਆਂ ਦੀ ਰੌਣਕ ਹੁੰਦੀਆਂ। ਤੁਸੀਂ ਅਕਸਰ ਇਤਿਹਾਸ ਵਿੱਚ ਪੜ੍ਹਦੇ ਹੋ, ਕਿਉਂਕਿ ਜੇ ਮਹਾਰਾਜ ਸਾਹਿਬ ਜੀ ਦੀ ਗੁਰਬਾਣੀ ਵੱਲ ਵੀ ਆਪਾਂ ਜਾਈਏ ਤੇ ਗੁਰੂ ਸਾਹਿਬ ਨੇ ਵੀ ਕਿਹਾ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।"
ਉਹਨਾਂ ਨੇ ਔਰਤ ਜਾਤ ਨੂੰ, ਧੀਆਂ ਨੂੰ ਇੰਨਾ ਸਤਿਕਾਰ ਦਿੱਤਾ ਹੈ, ਜਿਹਨੂੰ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਆਪਾਂ ਕਰ ਸਕਦੇ। ਜੇ ਆਪਾਂ ਪੁਰਾਣਾ ਇਤਿਹਾਸ ਪੜ੍ਹੀਏ, ਆਪਣੇ ਇਤਿਹਾਸ ਵਿੱਚ ਆਉਂਦਾ ਹੈ, ਆਪਣੇ ਪੰਜਾਬ ਦਾ ਪਿੰਡ ਹੋਇਆ ਹੈ ਬਡਰੁੱਖਾਂ ਪਿੰਡ, ਉੱਥੇ ਵੀ ਇੱਕ ਧੀ ਜੰਮੀ ਸੀ ਤੇ ਉਦੋਂ ਦਾ ਜਿਹੜਾ ਸਿਸਟਮ ਸੀ, ਜਿਵੇਂ ਅੱਜ ਵੀ ਕਦੀ-ਕਦੀ ਕੋਈ ਲੋਕ ਨਲਾਇਕੀ ਕਰ ਜਾਂਦੇ ਆ, ਮੈਂ ਜੇ ਕਹਾਂ ਕਈ ਵਾਰੀ ਸਮਾਜ ਦੇ ਵਿੱਚ ਆਪਾਂ ਨੂੰ ਇਹੋ ਜਿਹੀਆਂ ਖਬਰਾਂ ਪੜ੍ਹਨ ਨੂੰ ਮਿਲਦੀਆਂ। ਉਹ ਧੀ ਜੰਮੀ ਸੀ ਤੇ ਉਦੋਂ ਰਿਵਾਜ ਸੀ ਧੀ ਨੂੰ ਕੁੱਜੇ ਦੇ ਵਿੱਚ ਪਾ ਕੇ ਥੱਲੇ ਧਰਤੀ ਦੇ ਵਿੱਚ ਦਫਨਾ ਦਿੰਦੇ ਸੀ। ਉੱਥੇ ਕੋਈ ਮਹਾਂਪੁਰਖ, ਸੰਤ ਮਹਾਂਪੁਰਖ ਆਏ, ਉਹਨਾਂ ਨੇ ਪ੍ਰਸ਼ਾਦਾ ਛਕਾਉਣ ਲੱਗੇ ਘਰ ਵਾਲੇ ਤੇ ਉਹਨਾਂ ਨੇ ਕਿਹਾ, ਜੀ ਪ੍ਰਸ਼ਾਦਾ। ਉਹਨਾਂ ਨੇ ਕਿਹਾ, ਤੁਸੀਂ ਤਾਂ ਬੜੇ ਪਾਪੀ ਹੋ, ਤੁਹਾਡੇ ਘਰੋਂ ਪ੍ਰਸ਼ਾਦਾ ਨਹੀਂ ਛਕਣਾ। ਉਹ ਮਹਾਂਪੁਰਖ ਜਾਣੀ ਜਾਣ ਸੀ। ਉਹਨਾਂ ਨੇ ਕਿਹਾ, ਤੁਸੀਂ ਤਾਂ ਧੀ ਦਫਨਾਈ ਹੈ। ਉਹ ਕਹਿੰਦੇ, ਪ੍ਰਸ਼ਾਦਾ ਤਾਂ ਛਕਾਂਗੇ, ਜਾਓ ਪਹਿਲਾਂ ਉਹ ਧੀ ਨੂੰ ਕੱਢ ਕੇ ਲਿਆਓ। ਉਹ
ਸਕੂਲ ਵਿੱਚ ਆਏ, ਮੈਨੂੰ ਬੜੀ ਖੁਸ਼ੀ ਹੋਈ ਹੈ ਤੇ ਮੇਰੇ ਸਕੂਲ ਵਿੱਚ ਆ ਕੇ ਐਮਐਲਏ ਸਾਹਿਬ ਵੀ ਬਹੁਤ ਖੁਸ਼ ਹੋਏ, ਕਿਉਂਕਿ ਮੇਰਾ ਸਕੂਲ ਜ਼ਿਲ੍ਹੇ ਪੱਧਰ ਤੇ, ਪੰਜਾਬ ਪੱਧਰ ਤੇ, ਬਲਾਕ ਪੱਧਰ ਤੇ ਬਹੁਤ ਹੀ ਵੱਡੀਆਂ ਪ੍ਰਾਪਤੀਆਂ, ਵੱਡੀਆਂ ਮੱਲਾਂ ਸਾਡੇ ਸਟੂਡੈਂਟ ਮਾਰ ਰਹੇ ਨੇ। ਭਾਵੇਂ ਉਹ ਮੈਥ ਦਾ ਵਿਸ਼ੇ ਹੋਵੇ, ਭਾਵੇਂ ਸਾਇੰਸ ਦਾ ਵਿਸ਼ੇ ਹੋਵੇ, ਭਾਵੇਂ ਕੰਪਿਊਟਰ ਦਾ ਵਿਸ਼ੇ ਹੋਵੇ, ਇਹਦੇ ਵਿੱਚ ਵੀ ਪੰਜਾਬ ਪੱਧਰ ਤੇ ਵੀ ਅੱਵਲ ਆ ਰਹੇ ਨੇ। ਤੇ ਪਿਛਲੇ ਦਿਨਾਂ ਵਿੱਚ ਵੀ ਮੇਰੇ ਸਕੂਲ, ਇਹ ਕੰਨਿਆ ਸਕੂਲ ਦੇ ਸਟੂਡੈਂਟ ਬਹੁਤ ਹੀ ਚੰਗੇ ਨੇ। ਤੇ ਦੂਸਰਾ ਇੱਥੋਂ ਦਾ ਮਿਹਨਤੀ ਸਟਾਫ, ਮਿਹਨਤੀ ਸਟਾਫ ਦੀ ਬਦੌਲਤ ਹੀ ਸਾਡੇ ਬੱਚਿਆਂ ਨੇ 90% ਅਬਵ ਨੰਬਰ ਹਾਸਲ ਕੀਤੇ ਨੇ, ਜਿਹਦੇ ਕਰਕੇ ਪੰਜਾਬ ਦੇ ਵਿੱਚ ਮੇਰੇ ਪਿੰਡ ਦਾ ਤੇ ਮੇਰੇ ਸਕੂਲ ਦਾ ਨਾਮ ਬਹੁਤ ਹੀ ਰੋਸ਼ਨ ਹੋਇਆ ਹੈ। ਤੇ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਮੇਰੇ ਸਕੂਲ ਨੂੰ ਚੁਣਿਆ ਹੈ ਤੇ ਇੱਥੇ ਬਹੁਤ ਸਾਰੀਆਂ ਆਧੁਨਿਕ ਸਹੂਲਤਾਂ ਦੇ ਨਾਲ ਮੇਰਾ ਸਕੂਲ ਵੀ ਜਿਹੜਾ ਚੰਗੀਆਂ ਸਹੂਲਤਾਂ ਦੇ ਨਾਲ ਵਧੀਆ ਬਣੂਗਾ ਤੇ ਮੇਰੇ ਪਿੰਡ ਦੇ ਬੱਚੇ ਤੇ ਮੇਰੇ ਪਿੰਡ ਦੇ ਆਲੇ ਦੁਆਲੇ ਦੇ ਬੱਚੇ ਵੀ ਵੱਡੀ ਤੇ ਚੰਗੀ ਵਿੱਦਿਆ ਹਾਸਲ ਕਰ ਸਕਦੇ ਨੇ। Thank you so much.
Sir ਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਬੱਚੀ ਇਸ ਸਕੂਲ, ਨਹਿ ਕਲੰਕ ਸਕੂਲ ਵਿੱਚ ਘਰਿਆਲਾ ਵਿੱਚ ਪੜ੍ਹਦੀ ਹੈ। ਸੋ ਇਹਨਾਂ ਨੂੰ ਬਹੁਤ ਵਧੀਆ ਇੱਥੇ ਐਜੂਕੇਸ਼ਨ ਮਿਲ ਰਹੀ ਹੈ। ਮੇਰੀ ਬੱਚੀ ਨੇ ਐਨਐਮਐਮਐਸ ਕਲੀਅਰ ਕੀਤਾ ਹੋਇਆ ਹੈ। ਇਹਨੇ ਇਸ ਵਕਤ ਇਹਦਾ ਰਿਜ਼ਲਟ ਵੀ ਬਹੁਤ 99% ਆਇਆ ਹੈ ਤੇ ਮੈਂ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨੇ ਬਹੁਤ ਵਧੀਆ ਸਾਡੇ ਬੱਚਿਆਂ ਨੂੰ ਸਿੱਖਿਆ ਦਿੱਤੀ ਹੈ। ਹਰ ਇੱਕ ਚੀਜ਼ ਸਾਡੇ ਬੱਚਿਆਂ ਨੂੰ ਜਿਹੜੀ ਇੱਥੇ ਬਿਲਕੁਲ ਫ੍ਰੀ ਮਿਲ ਰਹੀ ਹੈ, ਸਾਡਾ ਕੋਈ ਵੀ ਖਰਚਾ ਨਹੀਂ ਹੋ ਰਿਹਾ। ਅਸੀਂ ਸਾਰਿਆਂ ਮਾਪਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਡੇ ਬੱਚੇ, ਜੋ ਵੀ ਬੱਚੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਦੇ ਆ, ਇੰਨੇ ਇੰਨੇ ਖਰਚੇ ਭਰਦੇ ਆ, ਆਪਾਂ ਸਰਕਾਰੀ ਸਕੂਲ ਵਿੱਚ ਇਹਨਾਂ ਦੀ ਐਡਮਿਸ਼ਨ ਕਰਵਾਈਏ ਤੇ ਇਹਨਾਂ ਨੂੰ ਅੱਗੇ ਤੋਂ ਅੱਗੇ ਲੈ ਕੇ ਜਾਈਏ। ਹਾਂਜੀ, ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦੀ ਕਿ ਮੇਰੀ ਬੱਚੀ ਇਸ ਸਕੂਲ ਵਿੱਚ 3-4 ਸਾਲ ਤੋਂ ਪੜ੍ਹ ਰਹੀ ਹੈ। ਮੇਰੀ ਬੇਟੀ ਨੇ ਇੱਥੇ ਐਨਐਮਐਮਐਸ ਦਾ ਪੇਪਰ ਕਲੀਅਰ ਕੀਤਾ ਹੈ। ਹੁਣ ਮਾਨ ਸਰਕਾਰ ਵੱਲੋਂ ਇਹਨਾਂ ਨੂੰ ਸਕਾਲਰਸ਼ਿਪ ਲੱਗ ਜਾਣੀ ਹੈ ਤੇ ਇਹਨੇ 3-4 ਸਾਲ ਤੱਕ ਇਹ ਮਿਲਦੀ ਰਹਿਣੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਕਮਲਪ੍ਰੀਤ ਕੌਰ ਹੈ ਅਤੇ ਮੈਂ ਨਹਿ ਕਲੰਕ ਘਰਿਆਲਾ ਸਕੂਲ ਵਿੱਚ ਪੜ੍ਹਦੀ ਹਾਂ। ਮੈਂ ਪੰਜਾਬ ਸਰਕਾਰ ਵੱਲੋਂ ਸਾਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ, ਜਿਵੇਂ ਕਿ ਸਾਡੀਆਂ ਕਿਤਾਬਾਂ, ਸਾਡੀਆਂ ਵਰਦੀਆਂ, ਸਾਨੂੰ ਸਾਰਾ ਕੁਝ ਫ੍ਰੀ ਦਿੱਤਾ ਜਾਂਦਾ ਹੈ। ਸਾਡੀ ਕਲਾਸ ਵਿੱਚ ਪ੍ਰੋਜੈਕਟਰ, ਪੱਖੇ ਲੱਗੇ ਹੋਏ ਹਨ, ਬਲੈਕ ਬੋਰਡ ਦੀਆਂ ਸਹੂਲਤਾਂ ਹਨ। ਸਾਰੀ ਕਲਾਸਾਂ ਵਿੱਚ ਸਮਾਰਟ ਬੋਰਡ ਲੱਗੇ ਹੋਏ ਹਨ ਅਤੇ ਸਾਨੂੰ ਅੱਗੇ ਜਾਣ ਦੇ ਬਹੁਤ ਮੌਕੇ ਮਿਲੇ ਜਾਂਦੇ ਹਨ, ਜਿਵੇਂ ਸਾਡੀਆਂ ਬਲੋਕ ਲੈਵਲ 'ਤੇ ਐਗਜ਼ੀਬਿਸ਼ਨਸ ਹੁੰਦੀਆਂ ਹਨ, ਉਹਨਾਂ ਵਿੱਚ ਅਸੀਂ ਬਹੁਤ ਵਧੀਆ ਪਰਫੋਰਮ ਕਰਦੇ ਹਾਂ ਅਤੇ ਹੋਰ ਵੀ ਸਾਨੂੰ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ ਅਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਨੂੰ ਇੰਨੀਆਂ ਮੌਕੇ ਦਿੰਦੇ ਆ, ਅੱਗੇ ਜਾਣ ਦੇ ਮੌਕੇ ਮਿਲਦੇ ਆ। ਧੰਨਵਾਦ। ਮੇਰਾ NMMS ਦਾ ਐਗਜ਼ਾਮ ਕਲੀਅਰ ਹੋਇਆ ਹੈ, ਉਹਦੇ ਕਾਰਨ ਮੈਨੂੰ 3 ਸਾਲ ਦੀ ਸਕਾਲਰਸ਼ਿਪ ਮਿਲਣੀ ਹੈ। ਇਸ 'ਤੇ ਸਾਰਾ ਸਾਨੂੰ ਬਹੁਤ ਸਾਰੇ ਬਲੋਕ ਲੈਵਲ 'ਤੇ ਐਗਜ਼ੀਬਿਸ਼ਨਸ ਹੁੰਦੇ ਨੇ, ਡਿਸਟ੍ਰਿਕਟ ਲੈਵਲ 'ਤੇ ਐਗਜ਼ੀਬਿਸ਼ਨ ਹੁੰਦੇ ਨੇ, ਜਿਹਦੇ ਵਿੱਚ ਅਸੀਂ ਬਹੁਤ ਵਧੀਆ ਪਰਫੋਰਮ ਕਰਦੇ ਹਾਂ ਅਤੇ ਮੈਂ ਸਾਰੇ ਸਾਰੇ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਨੂੰ ਇੰਨੇ ਵਧੀਆ ਅੱਗੇ ਜਾਣ ਦੇ ਮੌਕੇ ਮਿਲਦੇ ਨੇ ਅਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਅੱਗੇ ਜਾਣ ਦੇ ਇੰਨੇ ਮੌਕੇ ਦੇ ਰਹੇ ਹੋ। ਧੰਨਵਾਦ।
ਹਾਂਜੀ।
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਕ੍ਰਾਂਤੀ ਸਮਾਰੋਹ ਵਿੱਚ ਅੱਜ ਆ ਕੇ ਬਹੁਤ ਹੀ ਖੁਸ਼ੀ ਹੋਈ ਆ। ਮੇਰੇ ਪਿੰਡ ਘਰਿਆਲਾ ਵਿੱਚ ਕਿੰਨਾ ਵਧੀਆ ਉਪਰਾਲਾ ਕੀਤਾ ਗਿਆ। ਸਭ ਤੋਂ ਵਧੀਆ ਦਾਦ ਦਵਾਂਗਾ ਮੈਂ ਇੱਥੋਂ ਦੇ ਸਟਾਫ ਨੂੰ। ਇੱਥੇ ਸਰਦਾਰ ਸਰਵਨ ਸਿੰਘ ਧੁੰਨ ਜੀ ਨੇ ਆ ਕੇ ਬਹੁਤ ਵਧੀਆ ਕੀਮਤੀ ਗੱਲਾਂ ਤੇ ਬਹੁਤ ਹੀ ਵਧੀਆ ਉੱਚ ਮਿਆਰ ਪੱਧਰ ਦੀ ਸਿੱਖਿਆ ਟੀਚਰ ਸਾਹਿਬਾਨ ਦੇਣ ਰਹੇ ਆ। ਧੰਨਵਾਦ।